ਗੱਲ ਕਰੀਏ, ਮੁਹੱਲੇ ਦੇ ਕੁਝ ਵਾਸੀ ਇਹ ਕਹਿ ਰਹੇ ਹੈ ਪੁਲਿਸ ਨਸ਼ਾ ਤਸਕਰਾਂ ਨਾਲ ਮਿਲੀ ਹੋਈ ਹੈ।
ਇੱਕ ਬਕਾਇਦਾ ਐਸਆਈ ਦਾ ਨਾਂ ਲਿਆ ਗਿਆ ਜੀ ਇੱਥੇ।
ਜੋ ਵੀ ਜਿਹਦੇ ਕੋਲ ਵੀ ਕੋਈ ਇਨਫੋਰਮੇਸ਼ਨ ਹੈ, ਉਹ ਇਨਫੋਰਮੇਸ਼ਨ ਸਾਨੂੰ ਪਾਸ ਔਨ ਕਰ ਦੇਣ, ਉਦੋਂ ਪੂਰੀ ਤਰ੍ਹਾਂ ਵੈਰੀਫਾਈ ਕਰਕੇ ਜੋ ਵੀ ਐਕਸ਼ਨ ਹੋਏਗਾ, ਸਖਤ ਤੋਂ ਸਖਤ ਲੀਗਲ ਐਕਸ਼ਨ ਲਿਆ ਜਾਊਗਾ।
ਉਹਨਾਂ ਦਾ ਇਹ ਵੀ ਕਹਿਣਾ ਵੀ ਅਸੀਂ ਬਾਰ-ਬਾਰ ਪੁਲਿਸ ਨੂੰ ਕੰਪਲੇਂਟਸ ਕੀਤੀ ਹੈਗੀਆਂ ਵੀ ਨਸ਼ਾ ਤਸਕਰ ਇੱਥੇ ਕਾਫੀ ਹੈ, ਕਾਫੀ ਨਸ਼ਾ ਵਿਕਦਾ, ਤਾਂ ਵੀ ਕੋਈ ਕਾਰਵਾਈਆਂ ਨਹੀਂ।
ਤਾਂ ਹੀ ਤਾਂ ਇਹਨਾਂ ਨੂੰ ਹੋਟ ਸਪੋਟ ਦੀ ਤਰ੍ਹਾਂ ਆਇਡੈਂਟੀਫਾਈ ਕੀਤਾ ਗਿਆ, ਪੁਲਿਸ ਨੇ ਆਇਡੈਂਟੀਫਾਈ ਕਰਕੇ ਪੁਲਿਸ ਨੇ ਐਕਸ਼ਨ ਲਿਆ ਹੈ। ਤਾਂ ਹੀ ਤਾਂ ਤੁਸੀਂ ਇੱਥੇ ਆਏ ਹੋ ਸਾਰੇ।
ਬਲਡੋਜ਼ਰ ਐਕਸ਼ਨ ਦੀ ਗੱਲ ਕੀਤੀ ਜਾਵੇ, ਇੱਕ ਵਾਰ ਖੜੋਤ ਨਜ਼ਰ ਆ ਰਹੀ ਹੈ, ਇੱਕ ਵਾਰ ਜਿਹੜਾ ਐਕਸ਼ਨ ਜ਼ਰੂਰ ਨਜ਼ਰ ਚ ਆਏ ਸੀ, ਪਰ ਬਠਿੰਡਾ ਜ਼ਿਲ੍ਹੇ ਦੇ ਵਿੱਚ ਦੁਬਾਰਾ ਉਹ ਐਕਸ਼ਨ ਨਹੀਂ ਹੋਇਆ।
ਸਾਰਾ ਕਾਰਵਾਈ ਕਾਨੂੰਨ ਦੇ ਤਹਿਤ ਹੋਊਗੀ, ਕਾਨੂੰਨ ਦੇ ਮੁਤਾਬਿਕ ਹੋਏਗੀ ਤੇ ਸਾਰੇ ਇੰਟੈਲੀਜੈਂਸ ਬੇਸਡ ਆਪਰੇਸ਼ਨਸ ਹੋਣਗੇ। ਇਹ ਨਹੀਂ ਕਿ ਕੋਈ ਵੀ ਕਾਨੂੰਨ ਦੇ ਖਿਲਾਫ ਜਾ ਕੇ ਜਾਂ ਅਚਨਚੇਤ ਇਸ ਤਰ੍ਹਾਂ ਦਾ ਜੋ ਫੈਕਟਸ ਦੇ ਵਿਰੁੱਧ ਹੋਣ, ਜੋ ਲਾਅ ਦੇ ਵਿਰੁੱਧ, ਉਹ ਕਾਰਵਾਈ ਨਹੀਂ ਕੀਤੀ ਜਾਊਗੀ।
ਤਸਕਰ ਫੜੇ ਜਾ ਰਹੇ ਜੀ, ਕੰਮ ਵੀ ਪੁਲਿਸ ਕਰ ਰਹੀ ਹੈ, ਲੇਕਿਨ ਵੱਡੇ ਤਸਕਰ ਨਹੀਂ ਫੜੇ ਜਾ ਰਹੇ। 2 ਗ੍ਰਾਮ, 5 ਗ੍ਰਾਮ, 8 ਗ੍ਰਾਮ ਫੜੇ ਜਾ ਰਹੇ ਜੀ।
ਤੁਸੀਂ ਹੁਣ ਦੇਖਿਆ ਹੋਣਾ, ਡੀਜੀਪੀ ਸਾਹਿਬ ਨੇ ਸਾਰੇ ਐਸਐਸਪੀ।